ਸਾਧ ਸੰਗਤ। ਤੇ ਬਾਦਸ਼ਾਹ ਦੇ ਸਿਪਾਹੀ ਕਹਿਣ ਲੱਗੇ, ਕਿੱਥੇ ਚੱਲੇ ਆ ਭਾਈ? ਹੁਣ ਪਸੀਨੇ ਨਾਲ ਕੱਪੜੇ ਭਿੱਜੇ ਹੋਏ, ਸਿਰ ਦੇ ਉੱਪਰ ਘਾਹ ਦੀ ਪੰਡ ਰੱਖੀ ਹੋਈ। ਉਹ ਗੁਰਸਿੱਖ ਪਿਆਰ ਭਿੱਜੇ ਬੋਲਾਂ ਨਾਲ ਕਹਿਣ ਲੱਗਾ, ਕਹਿੰਦਾ ਜੀ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਸਿਪਾਹੀ ਵੇਖ ਕੇ ਹੱਸਣ ਲੱਗ ਪਏ, ਕਹਿਣ ਲੱਗੇ ਵੀ ਇਸ ਹਾਲਤ ਵਿੱਚ ਤੂੰ ਜਾਵੇਂਗਾ ਅੰਦਰ? ਉਹ ਸਿੱਖ ਕਹਿੰਦਾ ਫਿਰ ਕੀ ਹੋ ਗਿਆ, ਮੇਰੇ ਸੱਚੇ ਪਾਤਸ਼ਾਹ ਤਾਂ ਇਸੇ ਹਾਲਤ ਵਿੱਚ ਹੀ ਪ੍ਰਵਾਨ ਕਰ ਲੈਂਦੇ ਨੇ। ਉਹ ਸਿਪਾਹੀ ਪੁੱਛਦੇ ਆ ਸਿਰ ਤੇ ਕੀ ਰੱਖਿਆ ਹੋਇਆ? ਉਹ ਕਹਿੰਦਾ ਜੀ ਘਾਹ ਦੀ ਪੰਡ। ਕਿਸ ਵਾਸਤੇ ਲਿਆਇਆ? ਸਿੱਖ ਕਹਿਣ ਲੱਗਾ ਜੀ ਇਹ ਸੱਚੇ ਪਾਤਸ਼ਾਹ ਨੂੰ ਭੇਟਾ ਕਰਨੀ ਉਹਨਾਂ ਦੇ ਘੋੜਿਆਂ ਵਾਸਤੇ। ਸਿਪਾਹੀ ਹੋਰ ਹੱਸਣ ਲੱਗ ਪਏ ਉੱਚੀ ਉੱਚੀ। ਰਾਹ ਰੋਕ ਕੇ ਕਹਿਣ ਲੱਗੇ, ਕਹਿੰਦੇ ਤੁਸੀਂ ਅੰਦਰ ਨਹੀਂ ਜਾ ਸਕਦੇ, ਇਸ ਹਾਲਤ ਵਿੱਚ ਅੰਦਰ ਨਹੀਂ ਜਾ ਸਕਦੇ, ਇਹ ਸਭ ਕੁਝ ਲੈ ਕੇ ਨਹੀਂ ਅੰਦਰ ਜਾ ਸਕਦੇ, ਕਿਉਂਕਿ ਇਸ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਤਾਂ ਵੱਡੇ ਵੱਡੇ ਬਾਦਸ਼ਾਹ ਆਉਂਦੇ ਨੇ, ਵੱਡੇ ਵੱਡੇ ਰਾਜੇ ਮਹਾਰਾਜੇ ਆਉਂਦੇ ਨੇ, ਬੜਾ ਕੀਮਤੀ ਨਜ਼ਰਾਨਾ ਲੈ ਕੇ, ਵਸਤੂਆਂ ਪਦਾਰਥ ਲੈ ਕੇ ਭੇਟ ਕਰਦੇ ਨੇ, ਤੇ ਤੂੰ ਘਾਹ ਦੀ ਪੰਡ ਚੁੱਕੀ ਫਿਰਦਾ। ਸਿੱਖ ਕਹਿਣ ਲੱਗਾ ਮੈਨੂੰ ਅੰਦਰ ਤਾਂ ਜਾਣ ਦਿਓ, ਮੇਰੇ ਸੱਚੇ ਪਾਤਸ਼ਾਹ ਇਹ ਪ੍ਰਵਾਨ ਕਰ ਲੈਣਗੇ। ਇਹ ਬਾਤ ਸੁਣੀ ਅੰਦਰ ਜਹਾਂਗੀਰ ਬਾਦਸ਼ਾਹ ਨੇ, ਉਹ ਆਪਣੇ ਸਿੰਘਾਸਨ ਤੋਂ ਉੱਠ ਕੇ ਦਰਵਾਜ਼ੇ ਤੱਕ ਆਉਂਦਾ ਹੈ, ਸਿਪਾਹੀਆਂ ਨੂੰ ਪੁੱਛਦਾ ਭਾਈ ਕੌਣ ਹੈ? ਸਿਪਾਹੀ ਕਹਿੰਦੇ ਜੀ ਕੋਈ ਹੈ, ਕਹਿੰਦਾ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ ਤੇ ਸਿਰ ਤੇ ਘਾਹ ਦੀ ਪੰਡ ਰੱਖੀ ਹੋਈ ਹੈ। ਤੇ ਸਾਧ ਸੰਗਤ ਬਾਦਸ਼ਾਹ ਜਹਾਂਗੀਰ ਕਹਿਣ ਲੱਗਾ ਵੀ ਆਉਣ ਦਿਓ। ਗੁਰੂ ਕਾ ਸਿੱਖ ਸਾਧ ਸੰਗਤ ਜਦੋਂ ਉਸ ਤੰਬੂ ਦੇ ਵਿੱਚ ਪਹੁੰਚਿਆ, ਸਾਹਮਣੇ ਸਿੰਘਾਸਨ ਦੇ ਉੱਪਰ ਬਾਦਸ਼ਾਹ ਜਹਾਂਗੀਰ ਬੈਠਾ ਹੋਇਆ। ਮੈਂ ਪਹਿਲਾਂ ਬੇਨਤੀ ਕੀਤੀ, ਸਿੱਖ ਪਹਿਲੀ ਵਾਰ ਆਇਆ ਦਰਸ਼ਨ ਕਰਨ, ਇਹਨੂੰ ਪਤਾ ਨਹੀਂ ਕੌਣ ਨੇ। ਘਾਹ ਦੀ ਪੰਡ ਜਾ ਕੇ ਪੈਰਾਂ ਦੇ ਵਿੱਚ ਰੱਖੀ, ਇੱਕ ਟੱਕਾ ਕੱਢ ਕੇ ਜੇਬ ਵਿੱਚੋਂ ਮੱਥਾ ਟੇਕਿਆ, ਦੋਵੇਂ ਹੱਥ ਜੋੜ ਕੇ ਤੇ ਨਮਸਕਾਰ ਕਰਕੇ ਬਚਨ ਆ ਕੇ ਆਪਣੇ ਮੁਖ ਤੋਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਸ ਸੇਵਕ ਦੀ, ਸਿੱਖ ਦੀ ਤੁੱਛ ਜਿਹੀ ਭੇਟਾ ਪ੍ਰਵਾਨ ਕਰ ਲਓ ਤੇ ਕਿਰਪਾ ਰਹਿਮਤ ਕਰੋ, ਮੇਰਾ ਜਨਮ ਮਰਨ ਦਾ ਦੁੱਖ ਕੱਟ ਦਿਓ। ਸਾਧ ਸੰਗਤ ਇੰਨੀ ਬਾਤ ਸੁਣਦਿਆਂ ਹੀ ਨਾ ਜਹਾਂਗੀਰ ਬਾਦਸ਼ਾਹ ਕੰਬ ਗਿਆ, ਕਿਉਂਕਿ ਉਹਦੇ ਕੋਲ ਇਹ ਤਾਕਤ ਨਹੀਂ ਸੀ ਕਿ ਉਹ ਜਨਮ ਮਰਨ ਦਾ ਦੁੱਖ ਕੱਟ ਸਕਦਾ ਹੋਵੇ। ਪਰ ਉਸ ਨੂੰ ਇਹ ਵੀ ਸਮਝ ਆ ਗਈ ਵੀ ਇਹ ਸਿੱਖ ਹੈ ਤੇ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਕਹਿ ਰਿਹਾ ਹੈ ਤੇ ਉਹਨਾਂ ਦੇ ਦਰਸ਼ਨ ਕਰਨ ਆਇਆ। ਜਿਹੜੀ ਬੇਨਤੀ ਉਹਨਾਂ ਦੇ ਕੋਲ ਇਹਨੇ ਕਰਨੀ ਸੀ, ਜਿਹੜੀ ਭੇਟਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਹਨੇ ਅਰਪਣ ਕਰਨੀ ਸੀ, ਉਹ ਮੇਰੇ ਅੱਗੇ ਅਰਪਣ ਕਰ ਰਿਹਾ ਹੈ ਤੇ ਮੇਰੇ ਅੱਗੇ ਬੇਨਤੀ ਕਰ ਰਿਹਾ ਹੈ। ਜਹਾਂਗੀਰ ਨੇ ਸੱਚ ਕਹਿ ਦਿੱਤਾ। ਉਹ ਕਹਿਣ ਲੱਗਾ, ਸਿੱਖਾ ਤੈਨੂੰ ਭੁਲੇਖਾ ਹੈ ਕਿ ਸੱਚਾ ਪਾਤਸ਼ਾਹ ਮੈਂ ਆ, ਤੂੰ ਜਿਸ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਆਇਆ, ਉਹ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨਾਲ ਵਾਲੇ ਤੰਬੂ ਦੇ ਵਿੱਚ ਨੇ। ਤੂੰ ਗਲਤੀ ਨਾਲ ਬਾਦਸ਼ਾਹ ਜਹਾਂਗੀਰ ਦੇ ਦਰਬਾਰ ਦੇ ਵਿੱਚ ਆ ਗਿਆ। ਤੇ ਸਾਧ ਸੰਗਤ, ਸਿੱਖ ਦਾ ਹਿਰਦਾ ਵੇਖੋ, ਸਿੱਖ ਦੀ ਬੇਪਰਵਾਹੀ ਵੇਖੋ। ਉਹਨੇ ਛੇਤੀ ਛੇਤੀ ਘਾਹ ਦੀ ਪੰਡ ਚੁੱਕੀ, ਇੱਕ ਟਕਾ ਜਿਹੜਾ ਨਮਸਕਾਰ ਕੀਤੀ ਸੀ ਉਹ ਵੀ ਚੁੱਕ ਲਿਆ ਤੇ ਬੇਪਰਵਾਹੀ ਦੇ ਨਾਲ ਪਿੱਠ ਪੁਆ ਕੇ ਘਾਹ ਦੀ ਪੰਡ ਸਿਰ ਤੇ ਰੱਖ ਕੇ ਮੂੰਹ ਮੋੜ ਕੇ ਤੁਰ ਪਿਆ। ਜਹਾਂਗੀਰ ਬਾਦਸ਼ਾਹ ਨੇ ਆਵਾਜ਼ ਮਾਰੀ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਸਿੱਖਾ ਰੁਕ ਜਾ, ਇਹ ਬਾਦਸ਼ਾਹ ਜਹਾਂਗੀਰ ਦਾ ਦਰਬਾਰ ਹੈ ਤੇ ਤੈਨੂੰ ਇੱਥੋਂ ਮੈਂ ਖਾਲੀ ਨਹੀਂ ਜਾਣ ਦੇਣਾ ਚਾਹੁੰਦਾ। ਪਹਿਲੀ ਵਾਰ ਹੈ ਕਿ ਮੇਰੀ ਜ਼ਿੰਦਗੀ ਦੇ ਅੰਦਰ ਕਿਸੇ ਨੇ ਮੈਨੂੰ ਘਾਹ ਦੀ ਪੰਡ ਲਿਆ ਕੇ ਭੇਟ ਕੀਤੀ ਹੋਵੇ ਤੇ ਉਹਨੂੰ ਮੈਂ ਖਾਲੀ ਮੋੜ ਦਿਆਂ। ਇਹ ਘਾਹ ਦੀ ਪੰਡ ਤੂੰ ਇੱਥੇ ਰੱਖ ਦੇ, ਇਹਨੂੰ ਨਾ ਲੈ ਕੇ ਜਾ, ਜਿੰਨਾ ਇਹਦਾ ਭਾਰ ਹੈ ਮੈਂ ਇਸ ਦੇ ਬਦਲੇ ਤੈਨੂੰ ਖਜ਼ਾਨਿਆਂ ਦੇ ਵਿੱਚੋਂ ਸੋਨਾ ਚਾਂਦੀ ਦੇ ਦੇਣਾ, ਤੇਰੀ ਝੋਲੀ ਭਰ ਕੇ ਤੈਨੂੰ ਰਵਾਨਾ ਕਰਾਂਗਾ, ਪਰ ਘਾਹ ਦੀ ਪੰਡ ਨਾ ਲੈ ਕੇ ਜਾਵੀਂ। ਪਹਿਲੀ ਵਾਰ ਕਿਸੇ ਨੇ ਘਾਹ ਦੀ ਪੰਡ ਮੈਨੂੰ ਭੇਟ ਕੀਤੀ ਹੈ। ਤੇ ਸਾਧ ਸੰਗਤ, ਅੱਗੋਂ ਸਿੱਖ ਕਹਿੰਦਾ, ਸਿੱਖੀ ਇੰਨੀ ਸਸਤੀ ਨਹੀਂ। ਸਿੱਖੀ ਦਾ ਮੁੱਲ, ਗੁਰੂ ਦੀਆਂ ਬਖਸ਼ਿਸ਼ਾਂ ਦਾ ਮੁੱਲ, ਸਤਿਗੁਰ ਦੀਆਂ ਭੇਟਾਵਾਂ ਦਾ ਮੁੱਲ ਤੇਰੇ ਖਜ਼ਾਨਿਆਂ ਦੇ ਤੁਲ ਨਹੀਂ ਹੋ ਸਕਦਾ। ਜਿਹੜੀ ਅਸੀਸ ਮੈਨੂੰ ਸੱਚੇ ਪਾਤਸ਼ਾਹ ਦੇ ਕੋਲੋਂ ਮਿਲਣੀ ਹੈ, ਉਹਦੇ ਬਰਾਬਰ ਤੇਰੇ ਖਜ਼ਾਨੇ ਕੋਈ ਮਾਇਨੇ ਨਹੀਂ ਰੱਖਦੇ। ਤੂੰ ਭਾਵੇਂ ਬਾਦਸ਼ਾਹ ਹੈ, ਮੈਨੂੰ ਤੇਰੇ ਖਜ਼ਾਨੇ ਨਹੀਂ ਚਾਹੀਦੇ। ਇਹ ਭੇਟਾ ਗੁਰੂ ਦੀ ਹੈ ਤੇ ਸਤਿਗੁਰ ਦੇ ਅੱਗੇ ਹੀ, ਸੱਚੇ ਪਾਤਸ਼ਾਹ ਦੇ ਅੱਗੇ ਹੀ ਅਰਪਣ ਹੋਵੇਗੀ। ਜਹਾਂਗੀਰ ਬੜਾ ਹੈਰਾਨ ਹੋਇਆ ਵੀ ਧੰਨ ਸਿੱਖੀ, ਧੰਨ ਇਹ ਸਿੱਖ ਵੀ ਜਿਹੜੇ ਕੀਮਤੀ ਨਜ਼ਰਾਨੇ ਠੁਕਰਾ ਕੇ, ਖਜ਼ਾਨੇ ਠੁਕਰਾ ਕੇ ਤੇ ਆਪਣੇ ਸੱਚੇ ਪਾਤਸ਼ਾਹ ਦੀਆਂ ਅਸੀਸਾਂ ਲੈਣ ਤੁਰ ਪਏ ਆ। ਸਿੱਖ ਗਿਆ, ਜਹਾਂਗੀਰ ਬਾਦਸ਼ਾਹ ਮਗਰ ਮਗਰ। ਸਾਧ ਸੰਗਤ, ਅੱਜ ਵੇਖਣਾ ਚਾਹੁੰਦਾ ਹੈ ਕਿ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਕੈਸਾ ਸਤਿਕਾਰ ਬਖਸ਼ਦੇ ਹੈ।